ਹਾਂਜੀ, ਅੱਜ ਦਾ ਮੇਰਾ ਵਿਸ਼ਾ ਹੈ ਵੀ ਜ਼ਿੰਦਗੀ ਦੇ ਅੰਦਰ ਉਤਰਾਅ ਚੜ੍ਹਾਅ, ਅਪ ਡਾਊਨ ਬੜੇ ਆਉਂਦੇ ਨੇ। ਜ਼ਿੰਦਗੀ ਦੇ ਅੰਦਰ ਬਹੁਤ ਸਾਰੇ ਲੋਕ ਤੁਹਾਨੂੰ ਮਿਲਦੇ ਨੇ, ਕੁਝ ਅਜਨਬੀ ਬਣ ਕੇ ਮਿਲਦੇ ਨੇ, ਕੁਝ ਆਪਣੇ ਬਣ ਕੇ ਮਿਲਦੇ ਨੇ, ਕੁਝ ਬੇਗਾਨੇ ਬਣ ਕੇ ਮਿਲਦੇ ਨੇ। ਦੋ ਤਰ੍ਹਾਂ ਦੇ ਲੋਕ ਤੁਹਾਡੇ ਚੇਤੇ ਦੇ ਅੰਦਰ ਬਹਿ ਜਾਂਦੇ ਨੇ, ਜਾਂ ਤੇ ਤੁਹਾਡੇ ਨਾਲ ਦੁਸ਼ਮਣੀ ਨਿਭਾਉਣ ਵਾਲਾ ਤੇ ਜਾਂ ਤੁਹਾਡਾ ਆਪਣਾ ਖਾਸ, ਤੁਹਾਡਾ ਮਿੱਤਰ ਜਾਂ ਰਿਸ਼ਤੇਦਾਰ ਪਿਆਰ ਨਿਭਾਉਣ ਵਾਲਾ। ਇਹ ਦੋ ਤਰ੍ਹਾਂ ਦੇ ਲੋਕ ਤੁਹਾਡੇ ਅੰਦਰ ਰਹਿੰਦੇ ਨੇ। ਜਿਹੜੇ ਅਜਨਬੀ ਮਿਲਦੇ ਨੇ, ਉਹ ਦਿਨ ਦੇ ਅੰਦਰ ਹੀ ਮਾਰਕੀਟ ਵਿੱਚ ਜਾਓ, ਸੱਜੇ ਖੱਬੇ ਜਾਓ, ਵਿਆਹ ਸ਼ਾਦੀ ਜਾਓ, ਚੰਗੇ ਮੰਦੇ ਜਾਓ, ਹਜ਼ਾਰਾਂ ਲੋਕ ਮਿਲਦੇ ਨੇ, ਕੋਈ ਚੇਤੇ ਵੀ ਥੋੜ੍ਹਾ ਰਹਿੰਦਾ। ਪਰ ਜੇ ਅੱਜ ਹਜ਼ਾਰਾਂ ਦੀ ਭੀੜ ਵਿੱਚੋਂ ਇੱਕ ਸੱਜਣ ਮਿਲਿਆ ਸੀ ਉਹ ਚੇਤੇ ਵਿੱਚ, ਜਾਂ ਇੱਕ ਦੁਸ਼ਮਣੀ ਨਿਭਾਉਣ ਵਾਲਾ ਮਿਲਿਆ ਸੀ ਉਹ ਚੇਤੇ ਵਿੱਚ। ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਚਲਾਏਮਾਨ ਜ਼ਿੰਦਗੀ ਦੇ ਅੰਦਰ ਬਹੁਤ ਵਾਰੀ ਇੱਦਾਂ ਦਾ ਸਮਾਂ ਆਉਂਦਾ ਹੈ ਵੀ ਕੋਈ ਥਰਡ ਪਰਸਨ ਚੱਲਦਾ ਚੱਲਦਾ ਬਾਹਰੋਂ ਆਉਂਦਾ ਹੈ, ਉਹ ਤੁਹਾਡੇ ਨਾਲ ਪਿਆਰ ਦੀ ਗਲਵੱਕੜੀ ਪਾਉਂਦਾ ਹੈ। ਉਹਦੇ ਅੰਦਰ ਕੋਈ ਗੜਬੜ ਹੋਵੇ ਉਹਦੀ ਸਾਨੂੰ ਸਮਝ ਨਹੀਂ ਲੱਗਦੀ, ਉਹਦੇ ਅੰਦਰ ਕੋਈ ਕਾਇਰਤਾ ਹੋਵੇ ਸਾਨੂੰ ਸਮਝ ਨਹੀਂ ਆਉਂਦੀ। ਉਹ ਜਦੋਂ ਆਉਂਦਾ ਹੈ, ਪਿਆਰ ਦੀ ਗਲਵੱਕੜੀ ਪਾਉਂਦਾ ਹੈ, ਸਾਨੂੰ ਆਪਣਾ ਬਣਾਉਂਦਾ ਹੈ, ਆਪਣਾ ਬਣਨ ਦਾ ਦਾਅਵਾ ਕਰਦਾ ਹੈ, ਅਸੀਂ ਉਹਨੂੰ ਭੁਲੇਖਾ ਖਾ ਕੇ ਆਪਣਾ ਮੰਨ ਲੈਂਦੇ ਹਾਂ। ਇਹ ਕਹਿੰਦੇ ਵੀ ਹਾਂ ਤੂੰ ਸੱਚ ਕਹਿ ਰਿਹਾ, ਤੇਰੇ ਵਰਗਾ ਸੱਜਣ ਮੈਨੂੰ ਚਾਹੀਦਾ ਸੀ, ਮੈਂ ਤੇ ਤੂੰ ਦੋਵੇਂ ਭਰਾ ਭਰਾ। ਹੁਣ ਉਹਨੇ ਰਿਸ਼ਤਾ ਬਣਾਇਆ, ਉਧਰੋਂ ਤੁਸੀਂ ਵੀ ਰਿਸ਼ਤਾ ਬਣਾਇਆ, ਪਰ ਉਹਨੇ ਜਿਹੜਾ ਰਿਸ਼ਤਾ ਬਣਾਇਆ ਸੀ ਨਾ, ਉਹਨੇ ਰਿਸ਼ਤਾ ਬਣਾਇਆ ਸੀ ਮਤਲਬ ਕੱਢਣ ਵਾਸਤੇ। ਤੁਸੀਂ ਉਸ ਗੱਲ ਨੂੰ ਸਮਝ ਨਾ ਪਾਏ, ਤੁਸੀਂ ਉਹ ਰਿਸ਼ਤਾ ਬਣਾ ਲਿਆ ਸੱਚਮੁੱਚ। ਉਹਨੇ ਰਿਸ਼ਤਾ ਬਣਾਇਆ ਸੀ ਆਪਣਾ ਮਸਲਾ ਹੱਲ ਕਰਨ ਲਈ, ਕੰਮ ਕੱਢਣ ਲਈ, ਮਤਲਬ ਕੱਢਣ ਲਈ, ਪਰ ਤੁਸੀਂ ਰਿਸ਼ਤਾ ਬਣਾਇਆ ਸੀ ਸੱਚਾ। ਤੁਸੀਂ ਕਿਹਾ ਵੀ ਹਾਂ ਇਹ ਕਹਿ ਰਿਹਾ ਭਰਾ ਤੇ ਭਰਾ ਬਣਾ ਲੈਣਾ ਮੈਂ, ਇਹ ਕਹਿ ਰਿਹਾ ਮਿੱਤਰ ਤੇ ਮਿੱਤਰ ਬਣਾ ਲੈਣਾ ਮੈਂ। ਉਹਨੇ ਬਣਾਇਆ ਸੀ ਮਤਲਬ ਲਈ, ਤੁਸੀਂ ਬਣਾਇਆ ਸੀ ਦਿਲੋਂ, ਤੁਸੀਂ ਬਣਾਇਆ ਸੀ ਸੱਚਾ। ਹੁਣ ਉਹ ਮਤਲਬ ਪੂਰਾ ਹੋਇਆ, ਉਹਨੇ ਤੁਹਾਡੇ ਕੋਲੋਂ ਕੰਮ ਕੱਢਿਆ, ਕੰਮ ਪੂਰਾ ਕੀਤਾ, ਉਹਨੇ ਤੁਹਾਨੂੰ ਛੱਡ ਦਿੱਤਾ, ਤੋੜ ਦਿੱਤਾ, ਜਿਹੜਾ ਰਿਸ਼ਤਾ ਨਾਤਾ ਬਣਾਇਆ ਸੀ ਨਾ ਤੋੜ ਦਿੱਤਾ। ਬਹਾਨੇ ਇੱਦਾਂ ਦੇ ਪੈਦਾ ਪੈਦਾ ਕਰ ਲਏ ਵੀ ਉਹਨੇ ਰਿਸ਼ਤਾ ਤੋੜ ਕੇ ਰੱਖ ਦਿੱਤਾ। ਹੁਣ ਹੋਇਆ ਕੀ, ਹੁਣ ਤੁਸੀਂ ਰਿਸ਼ਤਾ ਫੜਿਆ ਹੈ, ਉਹਨੇ ਰਿਸ਼ਤੇ ਨੂੰ ਛੱਡ ਦਿੱਤਾ ਹੈ। ਹੁਣ ਜ਼ਖਮ ਕਿਹਨੂੰ ਮਿਲਣਾ ਹੈ, ਪੀੜ ਕਿਹਨੂੰ ਮਿਲਣੀ ਹੈ, ਦਰਦ ਕਿਹਨੂੰ ਮਿਲਣਾ ਹੈ? ਜਿਹਨੇ ਰਿਸ਼ਤੇ ਨੂੰ ਫੜਿਆ ਹੈ। ਉਹਦੀ ਮੈਂ ਇੱਕ ਐਗਜ਼ਾਮਪਲ ਦੇਣਾ। ਮੰਨ ਲਓ ਇੱਕ ਰਬੜ ਹੋਵੇ, ਉਹ ਰਬੜ ਤੁਸੀਂ ਐਦਾਂ ਹੱਥਾਂ ਦੇ ਅੰਦਰ ਨਾ ਫੜ ਕੇ ਖਿੱਚਣੀ ਸ਼ੁਰੂ ਕੀਤੀ ਤੇ ਇੱਥੋਂ ਰਬੜ ਖਿੱਚਦਿਆਂ ਖਿੱਚਦਿਆਂ ਇੱਥੇ ਚਲੇ ਗਏ, ਇੰਨਾ ਐ ਸੱਜੇ ਹੱਥ ਨੇ ਉਹ ਰਬੜ ਛੱਡ ਦਿੱਤੀ ਤੇ ਹੁਣ ਥੋੜ੍ਹੀ ਜਿਹੀ ਸੱਟ ਭਾਵੇਂ ਨਾਮ ਮਾਤਰ ਹੀ ਲੱਗੇ, ਪਰ ਜਿਹੜੀ ਲੱਗੇਗੀ ਨਾ ਉਹ ਖੱਬੇ ਹੱਥ ਦੀ ਉਂਗਲ ਤੇ ਅੰਗੂਠੇ ਤੇ ਲੱਗੇਗੀ, ਕਿਉਂਕਿ ਫੜਿਆ ਰਬੜ ਨੂੰ ਕਿਹਨੇ ਹੈ? ਐਸ ਹੱਥ ਨੇ, ਐਸ ਹੱਥ ਨੇ ਤੇ ਛੱਡ ਦਿੱਤਾ। ਦੂਜੀ ਉਦਾਹਰਣ, ਗੁਲੇਲ ਵੇਖੀ ਹੋਏਗੀ, ਗੁਲੇਲ ਦੇ ਅੰਦਰ ਛੋਟਾ ਜਿਹਾ ਬਾਟਾ ਪਾ ਕੇ ਜਾਂ ਕੋਈ ਛੋਟੀ ਮੋਟੀ ਜਾਂ ਕੰਕਰੀ ਰੱਖ ਕੇ ਉਹਨੂੰ ਚਲਾਈਦਾ ਸੀ, ਬੜੀ ਦੂਰ ਤੱਕ ਗੁਲੇਲ ਦੀ ਮਾਰ ਜਾਂਦੀ ਸੀ। ਲੱਕੜ ਦੀ ਇਦਾਂ ਦੀ ਦਸਾਂਗੀ ਜਿਹੀ ਬਣਾ ਕੇ, ਰਬੜਾਂ ਬੰਨ੍ਹ ਕੇ ਉਹਨੂੰ ਖਿੱਚ ਕੇ ਇਦਾਂ ਚਲਾਉਣਾ, ਉਹਨੂੰ ਗੁਲੇਲ ਕਹਿੰਦੇ ਸਨ। ਸਾਡਾ ਸਮਾਂ ਇਹਨਾਂ ਖੇਡਾਂ ਵਿੱਚੋਂ ਹੀ ਗੁਜ਼ਰਿਆ। ਅੱਜ ਤੇ ਯੁੱਗ ਬਦਲਿਆ, ਸਮਾਂ ਬਦਲਿਆ, ਖਿਡੌਣੇ ਬਦਲ ਗਏ, ਖੇਡਾਂ ਬਦਲੀਆਂ। ਅਸੀਂ ਤੇ ਉਹ ਲੋਕ ਹਾਂ ਜਿਹੜੇ ਮਿੱਟੀਆਂ ਦੇ ਅੰਦਰ ਹੀ ਜੰਮੇ ਤੇ ਮਿੱਟੀਆਂ ਦੇ ਅੰਦਰ ਹੀ ਪਲੇ ਹਾਂ। ਮਿੱਟੀ ਤੋਂ ਕਦੀ ਕੋਈ ਐਲਰਜੀ ਨਹੀਂ ਸੀ ਹੋਈ। ਮਿੱਟੀ ਦੇ ਅੰਦਰੋਂ ਬਹੁਤ ਕੁਝ ਮਿਲਦਾ ਵੀ ਹੈ ਤੇ ਮਿੱਟੀ ਬਹੁਤ ਕੁਝ ਸਾਡੇ ਅੰਦਰੋਂ ਵਿਅਰਥ ਦਾ ਲੈ ਵੀ ਲੈਂਦੀ ਹੈ। ਇਹ ਮੈਂ ਵੀਡੀਓ ਬਣਾਵਾਂਗਾ ਮਿੱਟੀ ਦੇ ਅੰਦਰ ਰਹਿਣ ਦਾ, ਮਿੱਟੀ ਦੇ ਨਾਲ ਥੋੜ੍ਹਾ ਜਿਹਾ ਖੇਡਣ ਦਾ ਅਸਰ ਸਾਡੀ ਬਾਡੀ ਨੂੰ, ਸਰੀਰ ਨੂੰ ਕੀ ਮਿਲਦਾ ਹੈ। ਗੱਲ ਵੱਖਰੀ ਹੈ। ਗੁਲੇਲ ਦੀ ਉਦਾਹਰਨ ਦੇ ਰਿਹਾ ਸਾਂ, ਗੁਲੇਲ। ਹੁਣ ਗੁਲੇਲ ਇਹ ਜਿੱਦਾਂ ਐਦਾਂ ਉਹਨੂੰ ਗੁਲੇਲ ਦੇ ਉੱਤੇ ਰਬੜਾਂ ਪਾ ਕੇ ਨਾ ਤੁਸੀਂ ਉਹਨੂੰ ਖਿੱਚੀ ਗਏ, ਖਿੱਚੀ ਗਏ, ਉਹ ਲੰਮੀ ਹੋਈ, ਉਹਦੀਆਂ ਦੋ ਪਲਾਸਟਿਕ ਦੀਆਂ ਜਿਹੜੀਆਂ ਤੰਦਾਂ ਵਰੀਆਂ ਹੁੰਦੀਆਂ ਨੇ, ਲੰਮੀਆਂ ਹੋਈਆਂ। ਹੁਣ ਜਦੋਂ ਤੁਸੀਂ ਇੱਥੋਂ ਛੱਡਦੇ ਹੋ ਤੇ ਜਿਹੜਾ ਅੰਦਰ ਬਾਂਟਾ ਪਾਇਆ ਹੁੰਦਾ ਹੈ ਨਾ, ਬੜੀ ਦੂਰ ਤੱਕ ਚਲਾ ਜਾਂਦਾ ਹੈ। ਤੇ ਜੇ ਇਹਨੂੰ ਛੱਡਣ ਦੀ ਬਜਾਏ ਆਹ ਹੱਥ ਛੱਡ ਦਿਓ ਤੇ ਗੁਲੇਲ ਭੁੜਕ ਕੇ ਆਣ ਕੇ ਤੁਹਾਡੇ ਹੱਥ ਤੇ ਵੱਜੇਗੀ, ਜਾਂ ਇੱਥੇ ਨਿਸ਼ਾਨਾ ਕਰਕੇ ਬੰਨ੍ਹਦੇ ਹੋ ਤੇ ਤੁਹਾਡੇ ਮੱਥੇ ਤੇ ਵੱਜੇਗੀ। ਜਿਹਨੇ ਫੜਿਆ ਹੈ ਉਹਨੂੰ ਸੱਟ ਵੱਜੇਗੀ। ਗੁਲੇਲ ਨੂੰ ਤੁਸੀਂ ਫੜਿਆ ਸੀ, ਸੱਟ ਤੁਹਾਨੂੰ ਵੱਜੇਗੀ। ਛੱਡਣਾ ਸੀ ਦੂਜਾ ਹੱਥ ਛੱਡ ਦਿੱਤਾ ਹੈ, ਦੂਜਾ ਤਾਂ ਕਰਕੇ ਸੱਟ ਵੱਜੀ। ਉਮੀਦ ਹੈ ਜੋ ਮੈਂ ਕਹਿਣਾ ਚਾਹੁੰਦਾ ਮੇਰੀ ਗੱਲ ਤੁਹਾਡੀ ਪਕੜ ਵਿੱਚ ਆ ਜਾਏਗੀ। ਜਿਹਨੇ ਰਿਸ਼ਤਾ ਫੜਿਆ ਹੈ ਉਹਨੂੰ ਸੱਟ ਲੱਗਦੀ ਹੈ, ਉਹਨੂੰ ਦਰਦ ਹੁੰਦੀ ਹੈ, ਉਹ ਝੋਰੇ ਵਿੱਚ ਚਲਾ ਜਾਂਦਾ ਹੈ, ਕਲਪਦਾ ਰਹਿੰਦਾ ਹੈ ਤੇ ਉਹ ਕਹਿੰਦਾ ਯਾਰ ਮੈਂ ਉਹਨੂੰ ਆਪਣਾ ਬਣਾਇਆ ਸੀ, ਪਿਆਰ ਕੀਤਾ ਸੀ, ਪਰ ਉਹ ਆਪਣਾ ਬਣਿਆ ਨਹੀਂ। ਪਰ ਜਿਹਨੇ ਤੁਹਾਨੂੰ ਆਪਣਾ ਬਣਾਇਆ ਹੀ ਮਤਲਬ ਲਈ ਸੀ, ਉਹਦਾ ਤੇ ਮਤਲਬ ਪੂਰਾ ਹੋਇਆ ਤੇ ਛੱਡ ਦਿੱਤਾ। ਮੈਂ ਇੱਥੇ ਹੋਰ ਉਦਾਹਰਨ ਦਿਆਂ। ਤੁਹਾਡੀ ਕਾਰ ਹੋਵੇ ਆਪਣੀ ਤੇ ਕਾਰ ਦਾ ਕੋਈ ਨੁਕਸਾਨ ਹੋਵੇ, ਕੋਈ ਵੱਡੀ ਰਿਪੇਅਰ ਨਿਕਲ ਆਵੇ, ਕੋਈ ਉਹਦਾ ਹੈਪਨ ਹੋਵੇ, ਐਕਸੀਡੈਂਟ ਹੋਵੇ, ਤੁਹਾਨੂੰ ਦਰਦ ਹੁੰਦਾ ਹੈ ਨਾ, ਕਿਉਂਕਿ ਤੁਹਾਡੀ ਸੀ। ਤੇ ਜੇ ਕਾਰ ਤੁਸੀਂ ਟੈਕਸੀ ਕਿਰਾਏ ਤੇ ਕਰਕੇ ਜਾ ਰਹੇ ਹੋ ਤੇ ਹੁਣ ਉਹ ਜਿਹਦੀ ਕਾਰ ਹੈ, ਜਿਹੜਾ ਓਨਰ ਹੈ, ਮਾਲਕ ਹੈ, ਉਹਨੂੰ ਤੇ ਦੁੱਖ ਹੋਏਗਾ, ਪਰ ਤੁਹਾਨੂੰ ਦੁੱਖ ਹੋਏਗਾ ਇਨਸਾਨੀਅਤ ਨਾਤੇ ਭੋਰਾ, ਪਰ ਬਹੁਤਾ ਵੱਡਾ ਨਹੀਂ। ਇਹ ਤੇ ਗੱਲ ਕਹੋਗੇ ਵੀ ਕਾਰ ਦਾ ਨੁਕਸਾਨ ਹੋਇਆ, ਪਰ ਇੰਨੀ ਗੱਲ ਕਹਿਣ ਦੇ ਨਾਲ ਤੁਹਾਡਾ ਤੇ ਕੰਮ ਹੋ ਗਿਆ ਪੂਰਾ, ਪਰ ਜਿਹੜਾ ਓਨਰ ਹੈ, ਜਿਹੜਾ ਮਾਲਕ ਹੈ, ਉਹਨੂੰ ਬੜਾ ਦੁੱਖ ਹੋਇਆ ਵੀ ਮੇਰੀ ਕਾਰ ਦਾ ਨੁਕਸਾਨ ਹੋਇਆ। ਜਿਹੜੀ ਚੀਜ਼ ਨੂੰ ਤੁਸੀਂ ਆਪਣੇ ਨਾਲ ਜੋੜ ਲੈਂਦੇ ਹੋ, ਇਹ ਮੇਰੀ ਹੈ, ਉਹਦਾ ਦੁੱਖ ਹੁੰਦਾ ਹੈ। ਜਿਹੜੀ ਚੀਜ਼ ਨੂੰ ਤੁਸੀਂ ਆਪਣੇ ਨਾਲ ਜੋੜੋ ਨਾ, ਇਹ ਤੇਰੀ ਹੈ, ਤੇਰੀ ਦਾ ਕਾਹਦਾ ਦੁੱਖ ਹੈ? ਮੈਂ ਤੇ ਮੇਰੀ ਨੂੰ ਜਦੋਂ ਸੱਟ ਵੱਜਦੀ ਦੁੱਖ ਹੁੰਦਾ ਹੈ, ਤੂੰ ਤੇ ਤੇਰੀ ਨੂੰ ਜਦੋਂ ਸੱਟ ਵੱਜਦੀ ਹੈ ਉਦੋਂ ਦੁੱਖ ਬੜਾ ਘੱਟ ਹੁੰਦਾ ਹੈ।
ਰਿਸ਼ਤੇਦਾਰ ਹੋਵੇ, ਮਿੱਤਰ ਹੋਵੇ, ਜਦੋਂ ਉਹ ਰਿਸ਼ਤਾ ਤੋੜ ਕੇ ਜਾਂਦਾ ਹੈ ਤੇ ਜਿਹਨੇ ਰਿਸ਼ਤਾ ਫੜਿਆ ਹੈ ਉਹਨੂੰ ਸੱਟ ਲੱਗਦੀ ਹੈ, ਜਿਹਨੇ ਛੱਡ ਕੇ ਜਾਣਾ ਹੈ ਉਹਨੂੰ ਕੋਈ ਸੱਟ ਨਹੀਂ ਲੱਗਦੀ। ਖੈਰ, ਇਹੀ ਗੱਲ ਹੈ ਮਾਇਆ, ਮਾਇਆ ਦੀ ਪਕੜ ਹੈ ਨਾ ਜਿਹੜੀ, ਜਿਹਨੂੰ ਮੈਂ ਆਪਣੀ ਬਣਾਇਆ, ਮੇਰੀ ਹੈ, ਉਹ ਜਦੋਂ ਗਵਾਚਦੀ ਹੈ, ਨੁਕਸਾਨ ਹੁੰਦਾ ਹੈ, ਦੁੱਖ ਲੱਗਦਾ ਹੈ। ਤੇ ਮਾਇਆ ਦਾ ਨੁਕਸਾਨ ਕਿਸੇ ਦੂਜੇ ਦੀ ਜੇਬ ਵਿੱਚੋਂ ਹੋਵੇ, ਪਰਸ ਦੂਜੇ ਦਾ ਡਿੱਗੇ, ਨੁਕਸਾਨ ਦੂਜੇ ਦਾ ਹੋਵੇ, ਤੇ ਬੰਦੇ ਨੂੰ ਕਦੇ ਦੁੱਖ ਹੋਇਆ? ਬੰਦਾ ਤੇ ਸਗੋਂ ਬੰਦੇ ਦਾ ਸੁਭਾਅ ਹੀ ਇਦਾਂ ਦਾ ਬਣ ਗਿਆ, ਮੁਸ਼ਕੜੀਆਂ ਲੈ ਲੈ ਕੇ ਹੱਸਦਾ ਹੈ, ਅੱਜ ਉਹਦਾ ਨੁਕਸਾਨ ਹੋਇਆ, ਮੁਸ਼ਕੜੀਆਂ ਲੈ ਲੈ ਹੱਸਦਾ ਹੈ, ਜਿਹੜਾ ਸਭ ਤੋਂ ਬੁਰੀ ਵਾਦੀ ਹੈ, ਮਾੜੀ ਆਦਤ ਹੈ। ਖੈਰ, ਮੈਂ ਤੇ ਇਹ ਗੱਲ ਕਹਿ ਰਿਹਾ ਵੀ ਬੱਚਾ ਹੈ ਨਾ ਜਿਹੜਾ ਬੱਚਾ, ਬੱਚੇ ਨੂੰ ਤੁਸੀਂ ਦਿੰਦੇ ਹੋ ਖਿਡੌਣਾ, ਥੋੜ੍ਹਾ ਜਿਹਾ ਨਾ ਮਾਤਰ ਪੈਸਿਆਂ ਦਾ ਖਿਡੌਣਾ ਲੈ ਕੇ ਦਿੱਤਾ, ਬੱਚੇ ਨੇ ਖਿਡੌਣੇ ਨੂੰ ਆਪਣਾ ਸਮਝ ਲਿਆ, ਉਹਦੇ ਨਾਲ ਖੇਡਦਾ ਹੈ। ਹੁਣ ਦੂਜਾ ਬੱਚਾ ਜਦੋਂ ਆਣ ਕੇ ਕਿਧਰੇ ਖਿਡੌਣੇ ਨੂੰ ਹੱਥ ਪਾਉਂਦਾ ਹੈ ਨਾ, ਤੇ ਉਹ ਬੱਚਾ ਵੀ ਰੋਂਦਾ ਹੈ, ਉਹ ਕਹਿੰਦਾ ਖਿਡੌਣਾ ਮੇਰਾ ਹੈ। ਜਿਹਦੇ ਨਾਲ ਮੈਂ ਤੇ ਮੇਰੀ ਦਾ ਸੰਬੰਧ ਜੁੜ ਜਾਏ, ਉਹਨੂੰ ਛੱਡਣਾ ਔਖਾ ਹੈ, ਜੋ ਛੁੱਟਦਾ ਹੈ ਤੇ ਦੁੱਖ ਹੁੰਦਾ ਹੈ। ਹੁਣ ਇੱਕ ਜ਼ਿਕਰ ਬਾਣੀ ਦੇ ਵੀ ਅੰਦਰ ਆਇਆ, ਬਾਂਦਰ ਦਾ ਜ਼ਿਕਰ ਗੌੜੀ ਰਾਗ ਦੇ ਅੰਦਰ ਕਬੀਰ ਸਾਹਿਬ ਜੀ ਦੀ ਰਚਨਾ ਤੋਂ ਇੱਕ ਬਚਨ ਆਇਆ, ਉਹਦੇ ਅੰਦਰ ਵੀ ਆਇਆ ਬਾਂਦਰ ਦਾ ਜ਼ਿਕਰ। ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ, ਛੂਟਣ ਕੋ ਸਹਿਸਾ ਪਰਿਓ ਮਨ ਬੌਰਾ ਰੇ, ਨਾਚਿਓ ਘਰ ਘਰ ਬਾਰ। ਕਹਿਣ ਲੱਗੇ ਮਰਕਟ ਮੁਸ਼ਟੀ ਅਨਾਜ ਕੀ, ਬਾਂਦਰ ਨੇ ਇੱਕ ਘੜੇ ਵਿੱਚੋਂ ਆਪਣੀ ਮੁੱਠੀ ਦੇ ਨਾਲ ਅਨਾਜ ਭਰ ਲਿਆ ਹੈ। ਘੜੇ ਦਾ ਮੂੰਹ ਹੈ ਤੰਗ, ਜਿੱਦਾਂ ਸੁਰਾਹੀ ਦਾ ਮੂੰਹ ਹੁੰਦਾ, ਤੰਗ ਹੈ। ਹੁਣ ਹੱਥ ਪੈ ਤੇ ਗਿਆ, ਪਰ ਜਦੋਂ ਮੁੱਠੀ ਭਰ ਲਈ, ਹੱਥ ਬਾਹਰ ਕੱਢਿਆ ਤੇ ਨਿਕਲਿਆ ਨਾ, ਤੇ ਆਣ ਕੇ ਸ਼ਿਕਾਰੀ ਨੇ ਕਾਬੂ ਕਰ ਲਿਆ, ਉਹਨੂੰ ਨੱਚਣਾ ਸਿਖਾਇਆ, ਤਮਾਸ਼ਾ ਬਣ ਕੇ ਰਹਿ ਗਿਆ, ਉਹਦੇ ਨਾਲ ਉਹਦੀ ਰੋਜੀ ਚੱਲਣੀ ਸ਼ੁਰੂ ਹੋਈ, ਨਾਚਿਓ ਘਰ ਘਰ ਬਾਹਰ। ਬੰਦਾ ਵੀ ਐਵੇਂ ਜਿਹੜੀ ਚੀਜ਼ ਨੂੰ ਫੜਦਾ ਹੈ ਉਹਦਾ ਦੁੱਖ ਹੈ, ਜਿਹੜੀ ਛੱਡ ਦਿੰਦਾ ਹੈ ਉਹਦਾ ਦੁੱਖ ਨਹੀਂ ਹੈ। ਤੋ ਜਦੋਂ ਰਿਸ਼ਤਾ ਨਾਤਾ ਬਣਾਉਣ ਵਾਲੇ ਨੇ ਬਣਾਇਆ ਸੀ ਮਤਲਬ ਕਰਕੇ ਬਣਾਇਆ ਸੀ, ਇਹ ਸੋਚ ਲੈ ਕੇ ਵੀ ਮੈਂ ਇਹਦੇ ਨੇੜੇ ਲੱਗਾ, ਇਹਦੇ ਨੇੜੇ ਲੱਗਣ ਕਰਕੇ ਮੇਰਾ ਮਸਲਾ ਹੱਲ ਹੋ ਸਕਦਾ ਹੈ, ਮੇਰੇ ਧੀ ਪੁੱਤ ਦਾ ਰਿਸ਼ਤਾ ਹੋ ਸਕਦਾ ਹੈ, ਮੇਰਾ ਕੋਈ ਬਿਜ਼ਨਸ ਚੱਲ ਸਕਦਾ ਹੈ, ਮੇਰੀ ਕੋਈ ਥਾਂ ਬਣ ਸਕਦੀ ਹੈ। ਹੁਣ ਉਹਨੇ ਤੁਹਾਨੂੰ ਬਣਾਇਆ ਸੀ ਕੇਵਲ ਮਤਲਬ ਕੱਢਣ ਵਾਸਤੇ, ਉਹਨੇ ਮਤਲਬ ਕੱਢ ਲਿਆ, ਉਹਨੇ ਛੱਡ ਦਿੱਤਾ। ਉਹਨੂੰ ਛੱਡਣ ਲੱਗਿਆ ਕੋਈ ਦਰਦ ਨਹੀਂ ਹੋਇਆ। ਪਤਾ ਕਿਉਂ ਦਰਦ ਨਾ ਹੋਇਆ? ਕਿਉਂਕਿ ਉਹਨੇ ਬਣਾਇਆ ਮਤਲਬ ਲਈ ਸੀ, ਅੰਦਰੂਨੀ ਬਣਾਇਆ ਨਹੀਂ ਸੀ। ਤੁਸੀਂ ਬਣਾ ਬੈਠੇ ਸੀ ਅੰਦਰੂਨੀ, ਤੁਸੀਂ ਬਣਾ ਬੈਠੇ ਸੀ ਅੰਦਰੋਂ, ਤੁਸੀਂ ਬਣਾ ਬੈਠੇ ਸੀ ਮਨ ਕਰਕੇ ਵੀ ਇਹ ਕਹਿੰਦਾ ਹੈ ਭਰਾ ਏ ਤੇ ਚਲੋ ਭਰਾ ਬਣ ਜਾਂਦੇ ਹਾਂ, ਆਪਣਾ ਆਪਾਂ ਨੂੰ ਕੀ ਡਰ ਹੈ। ਇਹ ਕਹਿੰਦਾ ਮੇਰੀ ਕੁੜੀ ਦਾ ਮੁੰਡੇ ਦਾ ਰਿਸ਼ਤਾ ਕਰਾ, ਤੇ ਆਪਾਂ ਇਹਦੇ ਮੁੰਡੇ ਦਾ ਰਿਸ਼ਤਾ ਕਰਾ ਦਿੰਨੇ, ਇਹਦੀ ਕੁੜੀ ਦਾ ਰਿਸ਼ਤਾ ਕਰਾ ਦਿੰਨੇ, ਆਪਾਂ ਨੂੰ ਕੀ ਡਰ ਹੈ।
ਉਹਨਾਂ ਨੇ ਰਿਸ਼ਤੇ ਹੋਏ, ਤੁਹਾਨੂੰ ਛੱਡ ਦਿੱਤਾ, ਉਹਨਾਂ ਦਾ ਕੰਮ ਨਿਕਲਿਆ, ਤੁਹਾਨੂੰ ਛੱਡ ਦਿੱਤਾ, ਉਹਨਾਂ ਨੂੰ ਜਗ੍ਹਾ ਮਿਲ ਗਈ, ਤੁਹਾਨੂੰ ਛੱਡ ਦਿੱਤਾ। ਤੁਸੀਂ ਦੁਖੀ ਹੋਏ, ਉਹ ਜਾਣ ਵਾਲੇ ਆਪਣੇ ਘਰ ਦੇ ਅੰਦਰ ਦੋਵੇਂ ਜਣੇ ਬਹਿ ਕੇ ਹੱਸਦੇ ਨੇ। ਜਿਨ੍ਹਾਂ ਦੇ ਰਿਸ਼ਤੇ ਕਰਾਏ, ਕੁੜਮ ਕੁੜਮ ਬਹਿ ਕੇ ਹੱਸਦੇ ਹੋਣਗੇ ਦੋਵੇਂ ਜਣੇ ਵੀ ਲੈ ਠੀਕ ਹੈ ਗੱਲ, ਚਲੋ ਇਹ ਰੋਂਦਾ ਹੈ ਰੋਂਦਾ ਰਵੇ, ਆਪਾਂ ਤੇ ਦੋਵੇਂ ਜਣੇ ਮੀਆਂ ਬੀਬੀ ਰਾਜ਼ੀ ਆ ਨਾ, ਜਿਵੇਂ ਆਮ ਕਹਾਵਤ ਬਣੀ। ਤੋ ਖੈਰ, ਮੇਰਾ ਅੱਜ ਦੀ ਵੀਡੀਓ ਦੇ ਅੰਦਰ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਕੋਈ ਤੁਹਾਡੇ ਨੇੜੇ ਆਉਂਦਾ ਹੈ ਨਾ, ਤੇ ਉਹਨੂੰ ਪਛਾਣਨਾ ਸ਼ੁਰੂ ਕਰੋ ਵੀ ਬੰਦਾ ਆਇਆ ਕੀ ਪਰਪਸ ਲੈ ਕੇ ਆਇਆ, ਕੀ ਮਸ ਕੀ ਮਤਲਬ ਲੈ ਕੇ ਆਇਆ ਜਾਂ ਕਿੱਦਾਂ ਆਇਆ। ਸਾਡੀ ਪਛਾਣ ਦੀ ਕਮੀ ਹੁੰਦੀ ਹੈ ਜਿਹਦੇ ਕਰਕੇ ਅਸੀਂ ਧੋਖੇ ਦੇ ਅੰਦਰ ਰਹਿ ਜਾਂਦੇ ਹਾਂ। ਪਛਾਣ ਦੀ ਕਮੀ ਹੁੰਦੀ ਹੈ ਜਿਹਦੇ ਕਰਕੇ ਸਾਨੂੰ ਬਾਅਦ ਵਿੱਚ ਦੁੱਖ ਉਠਾਉਣਾ ਪੈਂਦਾ ਹੈ। ਤੋ ਹੁਸ਼ਿਆਰ ਬੇਦਾਰ ਰਹੋ, ਜਾਗਦੇ ਰਹੋ, ਅੱਗੋਂ ਤੋਂ ਨਾ ਲੁੱਟੇ ਜਾਓ, ਧੋਖਾ ਨਾ ਹੋਵੇ, ਹੁਸ਼ਿਆਰ ਰਹੋ।